ਗੋਬਿੰਦ ਸਿੰਘ ਦੀ ਤਲਵਾਰ ਹਾਂ ਮੈਂ, ਆਖਰੀ ਸਮੇਂ ਤੱਕ ਰਹੀ ਗੁਰੂ ਜੀ ਦੇ ਨਾਲ ਹਾਂ ਮੈਂ। ਚੌਦਾਂ ਜੰਗ ਲੜੇ ਗੁਰੂ ਗੋਬਿੰਦ ਗੁਰੂ ਗੋਬਿੰਦ ਸਿੰਘ ਜੀ ਨੇ, ਪੱਲਾ ਛੱਡਿਆ ਨਹੀਂ, ਰਹੀ ਹਮੇਸ਼ਾ ਗੁਰੂ ਦੇ ਨਾਲ ਹਾਂ ਮੈਂ। ਮੈਨੂੰ ਹੌਸਲਾ ਦਿੱਤਾ ਗੁਰੂ ਜੀ ਨੇ ਗੜ੍ਹੀ ਚਮਕੌਰ ਅੰਦਰ, ਨਿਕਲੀ ਖੰਡੇ ਚੋਂ ਅੰਮ੍ਰਿਤ ਦੀ ਧਾਰ ਹਾਂ ਮੈਂ। ਮੁਖ ਮੋੜਿਆ ਨਹੀਂ ਕਦੇ ਗੁਰੂ ਤੋਂ ਮੈਦਾਨਾਂ ਮੈਦਾਨੇ ਜੰਗ ਅੰਦਰ, ਕੀਤਾ ਹੁਕਮ ਦੇ ਗੁਰੂ ਗੁਰੂ ਦੇ ਹੁਕਮ ਦਾ ਸਦਾ ਸਤਿਕਾਰ ਹਾਂ ਮੈਂ। ਵੱਜਦੀ ਚੋਟ ਨਗਾਰੇ ਤੇ ਜਦੋਂ ਮੈਨੂੰ ਸੁਣ ਜਾਂਦੀ, ਬੇਵਸ ਹੁੰਦੀ ਹੋਵਾਂ ਕਦੋਂ ਮਿਆਨ ਚੋਂ ਬਾਹਰ ਹਾਂ ਮੈਂ। ਹੁੰਦਾ ਵੇਖ ਕੇ ਮਜ਼ਲੂਮਾਂ ਤੇ ਜ਼ੁਲਮ ਭਾਰੀ, ਵੈਰੀਆਂ ਦੇ ਵੱਢ ਵੱਢ ਡੱਕਰੇ ਦਿੰਦੀ ਖਿਲਾਰ ਹਾਂ ਮੈਂ। ਕੀ ਹੋਇਆ ਜੇ ਕੋਲ ਨੀ ਘੋੜੇ ਤੇ ਬਾਜ ਤੇਰੇ, ਵਾਰ ਕੌਣ ਕਰੂ ਕਰੂਗਾ ਤੇਰੇ ਉੱਤੇ, ਮੂਹਰੇ ਬਣ ਕੇ ਖੜ੍ਹੀ ਢਾਲ ਹਾਂ ਮੈਂ। ਬਲਵੰਤ ਘਨੌਰੀ ਇਸ ਤਲਵਾਰ ਨਾ ਕਦੇ ਹਾਰ ਮੰਨੀ, ਮੈਨੂੰ ਥਾਪਣਾ ਹੈ ਗੁਰੂ ਜੀ ਦੀ ਤੇ ਉਸ ਗੁਰੂ ਦੀ ਸ਼ਾਨ ਹਾਂ ਮੈਂ, ਤੇ ਉਸ ਗੁਰੂ ਉਸ ਗੁਰੂ ਦੀ ਸ਼ਾਨ ਹਾਂ ਮੈਂ। ਧੰਨਵਾਦ।